ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਪਤੀ ਆ ਪਰਕਾਲਾ ਪ੍ਰਭਾਕਰ। ਹਾਲ ਹੀ ਦੇ ਵਿੱਚ ਇਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ, ਜਿੱਥੇ ਇਹਨਾਂ ਨੂੰ ਇਹ ਸਵਾਲ ਕੀਤਾ ਗਿਆ ਕਿ ਤੁਸੀਂ ਇਲੈਕਟੋਰਲ ਬੌਂਡਸ ਬਾਰੇ ਕੀ ਸੋਚਦੇ ਹੋ? ਤਾਂ ਤੁਸੀਂ ਹੈਰਾਨ ਹੋ ਜਾਵੋਗੇ ਜੋ ਇਹਨਾਂ ਨੇ ਫਿਰ ਜਵਾਬ ਦਿੱਤਾ। ਇਹ ਕਹਿੰਦੇ ਦਰਅਸਲ ਇਹ ਘੁਟਾਲਾ ਨਹੀਂ, ਇਹ ਦੇਸ਼ ਦਾ ਘੁਟਾਲਾ ਨਹੀਂ, ਇਹ ਵਰਲਡ ਦੇ ਵਿੱਚ ਕਹਿੰਦੇ ਵਰਲਡ ਲੈਵਲ ਦਾ ਬਹੁਤ ਵੱਡਾ ਘੁਟਾਲਾ ਹੋਇਆ। ਔਰ ਨਾਲ ਹੀ ਫਿਰ ਇਹ ਆਪਣੇ ਜਵਾਬ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਜਦੋਂ ਚੋਣਾਂ ਦੇ ਵਿੱਚ ਭਾਜਪਾ ਨੇ ਪ੍ਰਚਾਰ ਕਰਨ ਜਾਣਾ ਤਾਂ ਭਾਜਪਾ ਦਾ ਇਸ ਵਾਰ ਮੁਕਾਬਲਾ ਵਿਰੋਧੀ ਪਾਰਟੀਆਂ ਦੇ ਨਾਲ ਨਹੀਂ ਹੋਣਾ, ਭਾਜਪਾ ਦਾ ਇਸ ਵਕਤ ਜਿਹੜਾ ਮੁਕਾਬਲਾ ਉਹ ਭਾਰਤ ਦੀ ਜਨਤਾ ਦੇ ਨਾਲ ਹੋਣਾ। ਜਨਤਾ ਇਹ ਜਾਣਨਾ ਚਾਹੇਗੀ ਕਿ ਇੰਨੀ ਵੱਡੀ ਰਕਮ ਲਗਭਗ ਛੇ ਹਜ਼ਾਰ ਕਰੋੜ ਰੁਪਈਆ ਜਿਹੜਾ ਭਾਜਪਾ ਨੇ ਇਲੈਕਟੋਰਲ ਬੌਂਡਸ ਦੇ ਥਰੂ ਜਿਹੜਾ ਇਕੱਠਾ ਕੀਤਾ, ਇਹਦਾ ਕਰਨਾ ਕੀ ਹੈ, ਇਹ ਰਕਮ ਕਿੱਦਾਂ ਇਕੱਠੀ ਕੀਤੀ ਗਈ? ਕਿਉਂਕਿ ਕਾਂਗਰਸ ਸਮੇਤ ਆਮ ਆਦਮੀ ਪਾਰਟੀ ਸਮੇਤ ਹੋਰ ਵਿਰੋਧੀ ਪਾਰਟੀਆਂ ਦਾ ਇਹੀ ਕਹਿਣਾ ਕਿ ਇਹ ਰਕਮ ਜਿਹੜੀ ਇਕੱਠੀ ਕੀਤੀ ਗਈ ਹੈ ਇਲੈਕਟੋਰਲ ਬੌਂਡਸ ਦੇ ਥਰੂ ਜਾਂ ਕਹਿ ਲਈਏ ਚੁਣਾਵੀ ਬੌਂਡਸ ਦੇ ਥਰੂ, ਇਹ ਵੱਡੇ ਬਿਜ਼ਨਸਮੈਨ ਦੇ ਦਫ਼ਤਰਾਂ ਦੇ ਉੱਤੇ ਈਡੀ ਦੀਆਂ ਰੇਡਸ ਪਵਾਈਆਂ ਗਈਆਂ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਇਨਕਮ ਟੈਕਸ ਦੀਆਂ ਰੇਡਾਂ ਪਵਾਈਆਂ ਗਈਆਂ। ਹਾਰ ਕੇ ਫਿਰ ਉਹਨਾਂ ਨੇ ਇਹ ਜਿਹੜੇ ਇਲੈਕਟੋਰਲ ਬੌਂਡਸ ਆ ਉਹ ਖਰੀਦੇ ਤੇ ਭਾਜਪਾ ਨੇ ਬਾਅਦ ਚੋਂ ਉਹਨਾਂ ਨੂੰ ਜਿਹੜਾ ਕੈਸ਼ ਕਰਾ ਲਿਆ, ਭਾਜਪਾ ਦੇ ਅਕਾਊਂਟ ਦੇ ਵਿੱਚ ਉਹ ਰਕਮ ਜਿਹੜੀ ਆ ਗਈ ਹੈ। ਅਰਵਿੰਦ ਕੇਜਰੀਵਾਲ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਮੈਨੂੰ ਇਸੇ ਕਰਕੇ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਅਸੀਂ ਇਹਨਾਂ ਚੁਣਾਵੀ ਬੌਂਡਸ ਬਾਰੇ ਗੱਲ ਕਰਦੇ ਹਾਂ, ਸਵਾਲ ਚੁੱਕ ਰਹੇ ਹਾਂ ਕਿ ਤੁਸੀਂ ਉਸ ਬਾਰੇ ਤਾਂ ਕੋਈ ਗੱਲ ਕਰਦੇ ਹੀ ਨਹੀਂ। ਉਹ ਬੀਜੇਪੀ ਦੇ ਉੱਤੇ ਇਲਜ਼ਾਮ ਲਗਾਉਂਦੇ ਆ ਕਿ ਭਾਜਪਾ ਜਿਹੜੀ ਆ ਉਹ ਇਹਦੇ ਮੁਤਲਕ ਤਾਂ ਕੋਈ ਗੱਲ ਕਰਦੀ ਨਹੀਂ ਆ, ਪਰ ਮੈਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਇਸੇ ਤਰ੍ਹਾਂ ਕਾਂਗਰਸ ਕਹਿੰਦੀ ਹੈ, ਕਾਂਗਰਸ ਕਹਿੰਦੀ ਹੈ ਕਿ ਭਾਜਪਾ ਨੇ ਖੁਦ ਇੰਨੇ ਜ਼ਿਆਦਾ ਪੈਸੇ ਇਕੱਠੇ ਕਰ ਲਏ, ਸਾਡੇ ਜਿਹੜੇ ਅਕਾਊਂਟਸ ਆ ਯਾਨੀ ਕਿ ਬੈਂਕ ਦੇ ਖਾਤੇ ਆ ਉਹ ਫਰੀਜ਼ ਕਰ ਦਿੱਤੇ ਆ। ਸੋ ਕਿਤੇ ਨਾ ਕਿਤੇ ਹੁਣ ਇਦਾਂ ਲੱਗਦਾ ਭਾਜਪਾ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਉਹ ਵਧਣ ਜਾ ਰਹੀਆਂ ਨੇ, ਕਿਉਂਕਿ ਇੱਕ ਅਰਥ ਸ਼ਾਸਤਰੀ ਜਿਹਦਾ ਪਰਿਵਾਰ ਦੇਸ਼ ਦੇ ਨਾਲ ਜੁੜਿਆ ਹੋਵੇ, ਜਿਹਦਾ ਪਰਿਵਾਰ ਜਿਹੜਾ ਉਹ ਵਿੱਤ ਮੰਤਰਾਲਾ ਚਲਾਉਂਦਾ ਹੋਵੇ, ਔਰ ਜਿਹੜੇ ਨਿਰਮਲਾ ਸੀਤਾਰਮਨ ਹੈ, ਅਗਰ ਇਹਨਾਂ ਦਾ ਤੁਸੀਂ ਸੋਸ਼ਲ ਮੀਡੀਆ ਅਕਾਊਂਟ ਦੇਖੋ ਤਾਂ ਇਹਨਾਂ ਨੇ ਵੀ ਅੱਜਕੱਲ ਜਿਹੜਾ ਬੀਜੇਪੀ ਦਾ ਪ੍ਰਚਾਰ ਚੱਲ ਰਿਹਾ ਮੋਦੀ ਕਾ ਪਰਿਵਾਰ, ਉਹ ਵੀ ਇਹਨਾਂ ਨੇ ਆਪਣੀ ਟੈਗਲਾਈਨ ਜਿਹੜੀ ਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਦਿੱਤੀ ਹੋਈ ਹੈ। ਔਰ ਇਹਨਾਂ ਦਾ ਆਪਣਾ ਪਰਿਵਾਰ ਯਾਨੀ ਕਿ ਇਹਨਾਂ ਦੇ ਜਿਹੜੇ ਆਪਣੇ ਹਸਬੈਂਡ ਹੈ ਪਰਕਾਲਾ ਪ੍ਰਭਾਕਰ, ਉਹ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਭਾਜਪਾ ਦੇ ਉੱਤੇ ਚੁੱਕ ਰਹੇ ਆ ਕਿ ਇਹ ਤਾਂ ਦੁਨੀਆ ਲੈਵਲ ਦਾ ਇੱਕ ਸਕੈਮ ਹੋਇਆ ਔਰ ਇਹਦੇ ਬਾਰੇ ਜਿਹੜੀ ਭਾਰਤ ਦੀ ਜਨਤਾ ਤੁਹਾਨੂੰ ਵੋਟਾਂ ਦੇ ਵਿੱਚ ਜ਼ਰੂਰ ਪੁੱਛੇਗੀ। ਜੇ ਦੂਜੇ ਸ਼ਬਦਾਂ 'ਚ ਕਹੀਏ ਵੀ ਪੁੱਛੇਗੀ ਕੀ, ਯਾਨੀ ਕਿ ਤੁਹਾਨੂੰ ਜਵਾਬ ਜ਼ਰੂਰ ਦੇਗੀ। ਭਾਰਤ ਦੀ ਜਿਹੜੀ ਜਨਤਾ ਭਾਜਪਾ ਦੇ ਖਿਲਾਫ ਹੋ ਜਾਵੇਗੀ। ਲਗਭਗ ਉਹਨਾਂ ਦੇ ਕਹਿਣ ਦਾ ਇਹੀ ਮਤਲਬ ਹੈ, ਕਿਉਂਕਿ ਲੋਕ ਇਹ ਜਾਣਨਾ ਚਾਹੁੰਦੇ ਆ ਵੀ ਇਹ ਐਡਾ ਵੱਡਾ ਘੁਟਾਲਾ ਹੋਇਆ ਤੇ ਹੋਇਆ ਕਿਵੇਂ, ਕਿਉਂਕਿ ਉਹ ਆਪਣੀ ਸਾਰੀ ਗੱਲਬਾਤ ਦੇ ਵਿੱਚ ਇਹਨੂੰ ਇੱਕ ਸਕੈਮ ਸੰਬੋਧਨ ਕਰ ਰਹੇ ਆ। ਸਕੈਮ ਤੋਂ ਭਾਵ ਹੁੰਦਾ ਘੁਟਾਲਾ। ਉਹ ਇਹਨੂੰ ਕਿਸੇ ਕਿਸਮ ਦਾ ਵੀ ਜਿਹੜਾ ਉਹ ਇੱਕ ਪ੍ਰੋਸੈਸ ਜਾਂ ਕੋਈ ਪਾਲਿਸੀ ਸੰਬੋਧਨ ਕਰ ਹੀ ਨਹੀਂ ਰਹੇ। ਉਹ ਇਸ ਸਾਰੇ ਇਲੈਕਟੋਰਲ ਬੌਂਡਸ ਦੇ ਨਾਲ ਜਿਹੜਾ ਸ਼ਬਦ ਇਸਤੇਮਾਲ ਕਰਦੇ ਆ ਉਹ ਸਕੈਮ ਇਸਤੇਮਾਲ ਕਰਦੇ ਆ, ਔਰ ਸਕੈਮ ਤੋਂ ਭਾਵ ਆ ਘੁਟਾਲਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਕਹਿ ਲਈਏ, ਭਾਜਪਾ ਕਹਿ ਲਈਏ, ਇਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵਧਣਗੀਆਂ, ਪਰ ਨਾਲ ਦੀ ਨਾਲ ਇਹਦੇ ਬਾਰੇ ਕਿਤੇ ਗੱਲ ਹੋ ਵੀ ਨਹੀਂ ਰਹੀ, ਕਿਉਂਕਿ ਸਾਰੇ ਜਾਣਦੇ ਆ ਕਿ ਜਿਹੜਾ ਗੋਦੀ ਮੀਡੀਆ, ਜਿਹਨੂੰ ਗੋਦੀ ਮੀਡੀਆ ਕਹਿ ਦਿੰਦੇ ਆ, ਉਹ ਉਹੀ ਕੁਝ ਸਵਾਲ ਕਰਦਾ, ਉਹੀ ਉਹਨਾਂ ਨੂੰ ਕੁਐਸਚਨੇਅਰ ਦਿੱਤਾ ਜਾਂਦਾ ਵੀ ਜਿਹੜੇ ਸਵਾਲ ਭਾਜਪਾ ਨੂੰ ਚੰਗੇ ਲੱਗਦੇ ਹੁੰਦੇ ਆ। ਇਸੇ ਕਰਕੇ ਇਸ ਮੁਤਲਕ ਕਿਸੇ ਕਿਸਮ ਦੀ ਕੋਈ ਡਿਬੇਟ ਜਿਹੜੀ ਆ ਉਹ ਹੋ ਹੀ ਨਹੀਂ ਰਹੀ। ਔਰ ਇਹੀ ਸਵਾਲ ਜਿਹੜਾ ਵਿਰੋਧੀ ਵੀ ਕਰਦੇ ਆ ਵੀ ਇਹਦੇ ਬਾਰੇ ਵੀ ਕੋਈ ਡਿਬੇਟ ਕਰੋ ਕਿ ਇੰਨਾ ਪੈਸਾ ਜਦੋਂ ਸੁਪਰੀਮ ਕੋਰਟ ਨੂੰ ਬਾਅਦ ਚੋਂ ਇੰਟਰਵੀਨ ਕਰਨਾ ਪਿਆ ਹੋਵੇ, ਜਿੱਥੇ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਗੱਲ ਕਹਿਣੀ ਪਈ ਹੋਵੇ ਸਟੇਟ ਬੈਂਕ ਆਫ ਇੰਡੀਆ ਨੂੰ ਕਿ ਤੁਸੀਂ ਇਹਦੇ ਜਿਹੜੇ ਅੰਕੜੇ ਆ ਇਹ ਜਨਤਕ ਤੇ ਕਰੋ। ਫਿਰ ਆਪਾਂ ਸਾਰਾ ਕੁਝ ਦੇਖਿਆ ਸੀਗਾ ਕਿ ਜਦੋਂ ਬਾਰਾਂ ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਸਟੇਟ ਬੈਂਕ ਆਫ ਇੰਡੀਆ ਨੂੰ ਕਿਹਾ ਵੀ ਤੁਸੀਂ ਪੰਦਰਾਂ ਤਰੀਕ ਤੱਕ ਇਹ ਪੂਰੀ ਡਿਟੇਲ ਦੇ ਦਿਓ, ਤਾਂ ਉਹਦੇ ਬਾਅਦ ਵੀ ਉਹ ਜਿਹੜੇ ਨੰਬਰਸ ਸੀਗੇ ਉਹ ਨਹੀਂ ਦੱਸੇ ਗਏ ਸੀ, ਫਿਰ ਬਾਅਦ ਚੋਂ ਉਹ ਦੱਸੇ ਗਏ, ਉਹ ਤੋਂ ਬਾਅਦ ਸਾਰੀਆਂ ਜਿਹੜੀ ਪੈਸੇ ਦੀ ਡਿਟੇਲ ਹੈ ਸਾਹਮਣੇ ਆਈ ਹੈ। ਸੋ ਪਰਕਲਾ ਪ੍ਰਭਾਕਰ ਨੇ ਜਿਹੜੇ ਸਵਾਲ ਚੁੱਕੇ ਆ, ਕਿਤੇ ਨਾ ਕਿਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉਹ ਦੂਰਅੰਦੇਸ਼ੀ ਨੇ, ਇਕਨੋਮਿਸਟ ਨੇ, ਆਥਰ ਨੇ, ਉਮਰ ਦਾ ਤਜਰਬਾ ਸਮਝਦੇ ਨੇ ਰਾਜਨੀਤੀ ਨੂੰ, ਜੇ ਉਹ ਇਹ ਕਹਿ ਰਹੇ ਆ ਕਿ ਪ੍ਰੋਬਲਮ ਆਏਗੀ ਭਾਜਪਾ ਨੂੰ, ਤਾਂ ਇਦਾਂ ਲੱਗਦਾ ਵੀ ਉਹਨਾਂ ਦੇ ਤਜਰਬੇ ਦੇ ਜੇ ਆਪਾਂ ਸਤਿਕਾਰ ਕਰੀਏ ਜਾਂ ਜੇ ਉਹਨਾਂ ਦੇ ਤਜਰਬੇ ਤੇ ਜਾਈਏ ਤੇ ਕਿਤੇ ਨਾ ਕਿਤੇ ਭਾਜਪਾ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀਹ ਸੌ ਚੌਵੀ ਦੇ ਇਲੈਕਸ਼ਨਸ ਦੇ ਦੌਰਾਨ ਜ਼ਰੂਰ ਵਧਣਗੀਆਂ।
Subscribe to One India channel and never miss an update.